ਤੁਸੀਂ ਯਕੀਨ ਕਿਉਂ ਨਹੀਂ ਕੀਤਾ ਸਿੱਧੂ ਤੇ? ਮਤਲਬ ਕਿਉਂ?
ਨਹੀਂ, ਯਕੀਨ ਮੈਂ ਕੀਤਾ ਸੀਗਾ, ਮਤਲਬ ਮੈਨੂੰ ਐਂ ਸੀ ਵੀ ਯਾਰ ਡੇਢ ਸਾਲ ਬਹੁਤ ਆ।
ਗਾਣੇ ਗੁਣੇ ਦਾ ਕੀ ਹਿਸਾਬ ਕਿਤਾਬ ਹੈ?
ਗਾਣੇ ਆਈ ਜਾਂਦੇ ਬਸ, ਹਾਂਜੀ, ਦੋ ਆ ਗਏ ਬਸ, ਹੁਣ ਸਟਾਰਟਿੰਗ ਆ, back to back.
Back to back, back to back ਕਿਵੇਂ?
ਹਾਂਜੀ,
ਹਰ ਮਹੀਨੇ ਇੱਕ ਗਾਣਾ ਕੱਢਿਆ ਕਰੋਗੇ?
ਕੋਸ਼ਿਸ਼ ਆ, ਹਾਂਜੀ, ਇੱਕ ਮਹੀਨੇ ਤਾਂ ਕੱਢੇ ਹੀ ਕਰਾਂਗੇ, ਇੱਕ ਮਹੀਨੇ ਮਹੀਨੇ ਬਾਅਦ।
ਮਹੀਨੇ ਮਹੀਨੇ ਬਾਅਦ।
ਹਾਂਜੀ
ਤੇਰੇ ਤੋਂ ਬਗੈਰ ਮੈਨੂੰ ਮਿੱਤਰਾ ਪਿਆਰਿਆ ਵੇ, ਸੁੰਨਾ ਸੁੰਨਾ ਜਾਪੂ ਜੱਗ ਸਾਰਾ ਵੇ। ਤੂੰ ਹੀ ਮੇਰੇ ਸਾਹਾਂ ਦੀ ਸੁਗੰਧ ਮੇਰੇ ਹਾਣੀਆਂ ਵੇ, ਤੂੰ ਹੀ ਮੇਰੀ ਜਾਨ ਦਾ ਸਹਾਰਾ ਵੇ। ਤੜਫਾਈ ਨਾ, ਤੜਫਾਈ ਨਾ ਮਾਣਕਾ ਵੇ, ਮੈਨੂੰ ਤੜਫਾਈ ਨਾ ਵੇ, ਛੱਡ ਕੇ ਤੂੰ ਚੰਨਾ ਮੈਨੂੰ ਜਾਈ ਨਾ।
ਠੀਕ ਹੈ, ਲਿਖਣਾ ਖੁਦ ਹੀ ਹੈ ਜਾਂ ਫਿਰ ਬਾਕੀਆਂ ਨੂੰ ਮੌਕਾ ਮਿਲਣਾ ਹੈ?
ਹਾਂਜੀ, ਲਿਖਦਾ ਖੁਦ ਹੀ ਹਾਂ। ਨਹੀਂ ਨਹੀਂ ਨਹੀਂ, ਖੁਦ ਹੀ ਲਿਖਦਾ, ਹਾਂਜੀ,
ਸਿੱਧੂ ਨੂੰ ਫੋਲੋ ਕਰਦੇ ਹੋ ਤੁਸੀਂ ਡੇ ਵਨ ਤੋਂ?
ਡੇ ਵਨ ਤੋਂ। ਹਾਂਜੀ,
ਉਹ ਡੇ ਵਨ ਕਿੰਨੇ ਸਾਲ ਪਹਿਲਾਂ ਸੀਗਾ?
ਛੇ ਕੁ ਸਾਲ ਪਹਿਲਾਂ, ਹਾਂ, ਏਟਥ ਕਲਾਸ 'ਚ ਸੀਗਾ ਉਦੋਂ ਮੈਂ।
ਛੇ ਸਾਲ ਪਹਿਲਾਂ। ਜਦੋਂ ਤੁਸੀਂ ਸਿੱਧੂ ਨੂੰ ਮਿਲੇ, ਹਾਊਜ਼ that meat? ਕੀ ਉਹਨਾਂ ਨੇ ਤੁਹਾਨੂੰ ਕਿਹਾ ਕਿ ਹਾਂ ਗਾਣੇ ਕਰੋ ਜਾਂ ਰੁਕੋ, ਜਾਂ ਮਤਲਬ ਕੀ ਅਪਰੀਸ਼ੀਏਟ ਕੀਤਾ ਗਾਣਿਆਂ ਲਈ?
ਹਾਂਜੀ, ਐਪਰੀਸ਼ੀਏਟ ਕੀਤਾ। ਇਹ ਗੱਲ ਹੈਗੀ ਆ ਦੋ ਹਜ਼ਾਰ ਉੱਨੀ ਦੀ ਗੱਲ ਆ।
ਓਕੇ।
ਹਾਂਜੀ, ਲੋਕਡਾਊਨ ਤੋਂ ਇੱਕ ਸਾਲ ਪਹਿਲਾਂ ਦੀ ਗੱਲ ਆ। ਅਤੇ ਉਦੋਂ ਹਵੇਲੀ ਦਾ ਕੰਮ ਚੱਲ ਰਿਹਾ ਸੀ ਅਜੇ, ਹੈ ਨਾ, ਮਿਸਤਰੀ ਵਗੈਰਾ ਲੱਗੇ ਸੀਗੇ।
ਹੂੰ
ਅਤੇ ਜਦੋਂ ਮੈਂ ਗਿਆ, ਵੀਰੇ ਨੂੰ ਮੈਂ ਮਿਲਿਆ, ਮੈਂ ਕਿਹਾ ਵੀਰੇ ਮੈਂ ਵੀ ਗਾਣੇ ਗਾਉਂਦਾ ਵਾਂ, ਅਤੇ ਮੈਂ ਕਿਹਾ ਵੀ ਮੈਨੂੰ ਵੀ ਮਤਲਬ ਮੇਰੇ ਗਾਣੇ ਸੁਣ ਲਓ, ਹੈ ਨਾ, ਵੀ ਮੈਂ ਗਾਣੇ ਗਾਉਂਦਾ ਵਾਂ। ਅਤੇ ਵੀਰਾ ਕਹਿੰਦਾ ਵੀ ਚੱਲ ਸੁਣਾ ਗਾਣੇ। ਇੱਕ ਸੁਣਾਇਆ, ਦੋ ਸੁਣਾਇਆ, ਤੀਜਾ ਗਾਣਾ ਵੀਰੇ ਨੇ ਸੁਣਾਇਆ। ਵੀਰਾ ਕਹਿੰਦਾ ਵੀ ਵਧੀਆ ਲਿਖਦਾ ਵਾਂ, ਵੀ ਥੋੜ੍ਹੀ ਜਿਹੀ ਇੰਪਰੂਵਮੈਂਟ ਦੀ ਲੋੜ ਆ ਨਾ ਅਜੇ, ਅਤੇ ਵੀ ਤੂੰ ਸਾਲ ਡੇਢ ਸਾਲ ਰੁਕ ਵੀ ਫਿਰ ਮੇਰੇ ਕੋਲ ਆਈਂ, ਫਿਰ ਆਪਾਂ ਕਰਾਂਗੇ।
ਹੂੰ
ਅਤੇ ਉਹ ਤੁਹਾਨੂੰ ਪਤਾ ਫਿਰ ਆਪਣਾ ਥੋੜ੍ਹਾ ਜਿਹਾ ਪੰਜਾਬੀਆਂ ਦਾ ਹਿਸਾਬ ਹੁੰਦਾ ਵੀ ਵੇਟ ਨਹੀਂ ਕਰਦੇ ਆਪਾਂ, ਆਪਾਂ ਨੂੰ ਹੁੰਦਾ ਵੀ ਚੱਲੀ ਚੱਲੀਏ, ਕਰੀ ਚੱਲੀਏ, ਕਰੀ ਚੱਲੀਏ, ਹੈ ਨਾ।
ਹੂੰ
ਵੀ ਫਿਰ ਉਦੋਂ ਬੰਦਾ ਕੀ ਕਰਦਾ, ਜਦੋਂ ਇੱਕ ਬੰਦਾ, ਮੈਨੂੰ ਲੱਗਦਾ ਵੀ ਕਿਸੇ ਚੀਜ਼ 'ਚ ਵੇਟ ਵੀ ਕਰਨੀ ਜ਼ਰੂਰੀ ਆ ਬੰਦੇ ਨੂੰ, ਹੈ ਨਾ। ਅਤੇ ਫਿਰ ਇੱਦਾਂ ਹੀ ਕਿਸੇ ਬੰਦੇ ਨੂੰ ਮਿਲਦਾ ਰਿਹਾ, ਮੈਂ ਮਿਲਦਾ ਰਿਹਾ ਫਿਰ, ਕਿਉਂਕਿ ਆਪਾਂ ਓਬਵੀਅਸ ਗੱਲ ਆ, ਉਦੋਂ ਹੀ ਕਿਸੇ ਕੋਲ ਜਾਂਦੇ ਹਾਂ ਜਦੋਂ ਆਪਣੇ ਹੱਥ ਆਪਦੇ ਖੜ੍ਹੇ ਹੋ ਚੁੱਕੇ ਹੁੰਦੇ ਆ। ਆਪਾਂ ਆਪਦੀ ਮਤਲਬ ਜਿੰਨਾ ਆਪਾਂ ਜ਼ੋਰ ਲਾ ਸਕਦੇ ਹੁੰਦੇ ਆਪਾਂ ਲਾ ਲੈਂਦੇ ਹਾਂ ਨਾ ਜਦੋਂ। ਅਤੇ ਫਿਰ ਇੱਕ ਦੋ ਸਿੰਗਰਾਂ ਕੋਲ ਵੀ ਵਧੀਆ ਮੈਂ ਗਿਆ, ਅਤੇ ਮੈਨੂੰ ਸੀਗਾ ਵੀ ਮੇਰੇ ਗਾਣੇ ਹੋਣ, ਹੈ ਨਾ। ਅਤੇ ਉਦੋਂ ਫਿਰ ਟਾਈਮ ਲੰਘੀ ਗਿਆ, ਲੰਘੀ ਗਿਆ, ਫਿਰ ਮੈਨੂੰ ਲੱਗਿਆ ਵੀ ਨਹੀਂ ਯਾਰ, ਵੀ ਸਿੱਧੂ ਵੀਰ ਦੀ ਗੱਲ ਸੱਚ ਸੀਗੀ, ਹੈ ਨਾ। ਵੀ ਹੁੰਦਾ ਕਈ ਬੰਦਾ ਨਾ, ਮੈਨੂੰ ਲੱਗਦਾ ਵੀ ਕਿਸੇ ਨਾਲ ਲੱਗ ਕੇ ਕਈ ਚੱਲ ਪੈਂਦੇ, ਮੈਨੂੰ ਲੱਗਦਾ ਵੀ ਇੱਕ ਬੰਦੇ ਨੂੰ ਹੁੰਦਾ ਵੀ ਯਾਰ ਮੈਂ ਕਰਨਾ, ਹੈ ਨਾ, ਵੀ ਮੈਨੂੰ ਇੱਕ ਸਪੋਰਟ ਦੀ ਲੋੜ ਆ, ਮੇਰੇ ਆਸੇ ਪਾਸੇ ਮੇਰੇ ਦੋ ਭਰਾ ਤਿੰਨ ਹੋਣ, ਮੇਰੇ ਬਾਹਾਂ ਹੋਣ, ਹੈ ਨਾ, ਮੈਨੂੰ ਪਿੱਛੋਂ ਫਾਈਨੈਂਸ਼ੀਅਲੀ ਸਪੋਰਟ ਹੋਵੇ। ਅਤੇ ਉਸ ਚੀਜ਼ ਉਦੋਂ ਮੈਂ ਸਟਾਰਟਿੰਗ 'ਚ ਮੈਨੂੰ ਇਹ ਦੋਨੇ ਤਿੰਨੇ ਚੀਜ਼ਾਂ ਮੇਰੇ ਕੋਲ ਹੈ ਨਹੀਂ ਸੀਗੀਆਂ।
ਤੁਸੀਂ ਯਕੀਨ ਕਿਉਂ ਨਹੀਂ ਕੀਤਾ ਸਿੱਧੂ ਤੇ? ਮਤਲਬ ਕਿਉਂ?
ਨਹੀਂ, ਯਕੀਨ ਮੈਂ ਕੀਤਾ ਸੀਗਾ, ਮਤਲਬ ਮੈਨੂੰ ਐਂ ਸੀ ਵੀ ਯਾਰ ਡੇਢ ਸਾਲ ਬਹੁਤ ਆ, ਉਮਰ ਦੇ ਹਿਸਾਬ ਠਹਿਰਾਵ ਨਹੀਂ ਸੀਗਾ।
ਉਮਰ ਦੇ ਹਿਸਾਬ ਨਾਲ ਠਹਿਰਾਵ ਨਹੀਂ ਸੀ।
ਹਾਂਜੀ, ਉਦੋਂ ਮੇਰੇ ਮੰਨ ਕੇ ਚਲੋ ਅੱਜ ਤੋਂ ਹੈਗੀ ਆ ਇਹ ਚਾਰ ਸਾਲ ਪੰਜ ਸਾਲ ਪਹਿਲਾਂ ਦੀ ਗੱਲ ਆ, ਕਿ ਉਦੋਂ ਹੀ ਸੋਲਾਂ ਸਤਾਰਾਂ ਸਾਲ ਉਮਰ ਸੀ।
ਹਾਂ। ਹੂੰ ਪਰ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਘਰਦਿਆਂ ਨੇ ਕਿਹਾ ਨਹੀਂ ਤੈਨੂੰ ਵੀ ਗੀਤ ਲਿਖਣੇ ਲਿਖੀ ਚੱਲ, ਪਰ ਪਹਿਲੇ ਪੜ੍ਹਾਈ ਵੱਲ ਧਿਆਨ ਦੇ ਲੈ?
ਤਾਂ ਹੀ ਪਲੱਸ ਟੂ ਹੋ ਗਈ, ਉਹਨਾਂ ਨੇ ਇੰਨਾ ਕੁ ਡੰਡਾ ਦਾ ਕੜਾ ਕੀਤਾ ਹੋਇਆ ਸੀ, ਨਹੀਂ ਹੋਣੀ ਨਹੀਂ ਸੀ ਉਹ ਵੀ।
ਅੱਛਾ, ਪਲੱਸ ਟੂ ਕਿੱਦਾਂ ਹੋਈ ਤੁਹਾਡੀ?
ਪਲੱਸ ਟੂ ਮੇਰੀ ਲੋਕਡਾਊਨ ਸੀ।
ਕਿੱਦਾਂ ਹੋਈ, ਉਹੀ ਤਾਂ ਹੀ ਪੁੱਛਿਆ।
ਦੋ ਐਗਜ਼ਾਮ ਦਿੱਤੇ ਸੀਗੇ ਅਤੇ ਬਾਅਦ 'ਚ ਤਾਂ ਲੱਗਦਾ ਸੀਗਾ ਵੀ ਨਹੀਂ ਹੋਣਾ ਨੀਗਾ।
ਹੂੰ
ਉਦੋਂ ਫਿਰ ਪਤਾ ਲੱਗਿਆ ਵੀ ਐਗਜ਼ਾਮ ਹੋਣੇ ਨੀਗੇ, ਰੁਕ ਕੇ ਹੋਣਗੇ। ਫਿਰ ਉਹ ਟਾਈਮ ਹੀ ਇੰਨਾ, ਤੁਹਾਨੂੰ ਪਤਾ ਲੋਕਡਾਊਨ ਦਾ ਹੈ ਨਾ, ਚਾਰ ਪੰਜ ਮਹੀਨੇ ਚੱਲਿਆ।
ਹੂੰ
ਉਹ ਤੋਂ ਬਾਅਦ ਰਿਜ਼ਲਟ ਆ ਗਿਆ ਸੀ, ਕਹਿੰਦੇ ਵੀ ਜਿਨ੍ਹਾਂ ਦੇ ਜਿਹੜੇ ਮਤਲਬ ਉਹਨਾਂ ਨੇ ਦੋ ਪੇਪਰ ਜਿਹੜੇ ਪਹਿਲਾਂ ਹੋਏ ਸੀ ਉਹਦੇ ਬਿਹਾਫ 'ਤੇ ਸਾਰੇ ਪਾਸ ਕਰਤੇ। ਉਹ ਪੇਪਰ ਸੌਖੇ ਸੀ ਉਦੋਂ, ਇੱਕ ਪੰਜਾਬੀ ਦਾ ਸੀਗਾ, ਇੱਕ ਪਤਾ ਨਹੀਂ ਕਾਹਦਾ ਸੀਗਾ।
ਹੂੰ
ਜੇ ਪਹਿਲਾਂ ਇੰਗਲਿਸ਼ ਉਂਗਲਿਸ਼ ਦਾ ਹੁੰਦਾ ਫਿਰ ਤਾਂ ਉਹ ਰਹਿ ਜਾਣਾ ਸੀ।
<laughs> ਅੱਛਾ, ਤੇ ਉਹ ਤਾਂ ਫਿਰ ਮਤਲਬ ਖੁਸ਼ਖਬਰੀ ਹੋ ਗਈ, ਕਹਿਣ ਦਾ ਭਾਵ ਇਹ ਆ, ਹਨਾ?
ਹਾਂਜੀ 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 ਹਾਂਜੀ। ਘਰਦਿਆਂ ਨੂੰ ਯਕੀਨ ਨਹੀਂ ਸੀ, ਉਹ ਕਹਿੰਦੇ ਨਹੀਂ ਹੋਇਆ, ਨਹੀਂ ਹੋਣਾ ਬਸ।
ਹੂੰ
ਉਹਨਾਂ ਨੇ ਸਪੈਸ਼ਲ ਪ੍ਰਿੰਸੀਪਲ ਸਰ ਨੂੰ ਪੁੱਛਿਆ ਫੋਨ ਲਾ ਕੇ, ਕਹਿੰਦੇ ਵੀ ਸੱਚੀ ਪਾਸ ਹੋ ਗਿਆ? ਕਹਿੰਦੇ ਹਾਂਜੀ ਹਾਂਜੀ ਹੋ ਗਏ ਬਸ।
ਅੱਛਾ।